ਕਲ ਫਲੋਰ ਤੋਂ ਨਮਾਸ਼ਾ ਰੋਡ ਵਿਖੇ ਇੱਕ ਸੜਕੀ ਹਾਦਸਾ ਹੋਇਆ ਸੀ ਜਿਸ ਵਿੱਚ 4 ਜਾਨਾਂ ਦੀ ਮੌਤ ਹੋ ਗਈ ਸੀ ਇਸ ਸਬੰਧ ਦੇ ਲੋਕ ਇਨਸਾਫ ਮੰਚ ਵੱਲੋਂ ਇੱਕ ਮੰਗ ਪੱਤਰ ਐਸਜੀਐਮ ਫਲੋਰ ਨੂੰ ਦਿੱਤਾ ਗਿਆ ਜਿਸ ਵਿੱਚ ਇਸ ਹਾਦਸੇ ਵਿੱਚ ਮਾਰੇ ਗਏ ਮ੍ਰਿਤਕਾਂ ਦੇ ਪਰਿਵਾਰ ਨੂੰ ਘੱਟੋ-ਘੱਟ 5-5 ਲੱਖ ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇ ਅਤੇ ਜਿਹੜੇ ਲੋਕ ਇਸ ਹਾਦਸੇ ਵਿੱਚ ਜ਼ਖਮੀ ਹੋ ਗਏ ਹਨ ਉਹਨਾਂ ਦੇ ਇਲਾਜ ਦਾ ਸਾਰਾ ਖਰਚਾ ਪੰਜਾਬ ਸਰਕਾਰ ਕਰੇ ਲੋਕਿਸਾਫ ਮੰਚ ਦੇ ਅੱਗੂ ਨੇ ਕਿਹਾ ਕਿ ਨਵਾਂਸ਼ਰ ਫਲੋਰ ਰੋਡ ਜਿਸ ਦੀ ਹਾਲਤ ਬਹੁਤ ਜ਼ਿਆਦਾ ਖਸਤਾ ਹੈ ਜਿਸ ਕਾਰਨ ਬਹੁਤ ਵਾਰ ਪਹਿਲਾਂ ਵੀ ਕੋਈ ਹਾਦਸੇ ਹੋ ਚੁੱਕੇ ਹਨ ਅਤੇ ਹੁਣ ਵੀ ਚਾਰ ਮੌਤਾਂ ਹੋ ਗਈਆਂ ਹਨ ਉਹਨਾਂ ਨੇ ਅੱਗੇ ਕੀ ਕਿਹਾ ਆ ਉਸ ਜਿਹੜੀ ਆ ਨਵਾਂਸ਼ਰ ਰੋਡ ਤੇ ਨਗਰ ਦੇ ਲਾਗੇ ਸਿਸੋਵਾਲ ਦੇ ਕੋਲ ਇੱਕ ਬਹੁਤ ਭਿਆਨਕ ਐਕਸੀਡੈਂਟ ਹੋਇਆ ਜਿਹਦੇ ਵਿੱਚ ਚਾਰ ਲੋਕਾਂ ਦੀ ਮੌਤ ਹੋ ਗਈ ਅਸੀਂ ਅੱਜ ਐਸਟੀਐਸ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਦੇ ਜਿਹੜੇ ਲੋਕ ਮਰ ਗਏ ਆ ਉਹਨਾਂ ਨੂੰ 5-5 ਲੱਖ ਰੁਪਏ ਮਾਅਬੋਜਾ ਦਿੱਤਾ ਜਾਵੇ ਤੇ ਜਿਹੜੇ ਝੱਕਵੇਂ ਆ ਉਹਨਾਂ ਦੀ ਜਿਹੜਾ ਇਲਾਜ ਆ ਸਰਕਾਰ ਫ੍ਰੀ ਕਰਾਵੇ ਇਸ ਕਰਕੇ ਅੱਜ ਅਸੀਂ ਮੰਗ ਪੱਤਰ ਦੇਣ ਆਏ ਆ ਇਸ ਦੇ ਵਿੱਚ ਸਭ ਤੋਂ ਨਾਲ ਇਹ ਵੀ ਆ ਵੀ ਜਿਹੜੀ ਸੜਕ ਆ ਉਹ ਉਹਨੂੰ ਜਲਦੀ ਤੋਂ ਜਲਦੀ ਬਣਾਇਆ ਜਾਵੇ ਜਿਹੜਾ ਆਉਣ ਵਾਲੇ ਸਮੇਂ 'ਚ ਕੋਈ ਹੋਰ ਹਾਸਾ ਨਾ ਹੋ ਸਕੇ ਤੇ ਜਿਹੜੀ ਲੋਕਾਂ ਦੀ ਜਾਨ ਜਾ ਰਹੀ ਆ ਉਹ ਸਿਰਫ ਤੇ ਸਿਰਫ ਇਸ ਕਰਕੇ ਜਾ ਰਹੀ ਜਿਹੜੇ ਉਹਦੇ ਵਿੱਚ ਸੜਕ ਦੇ ਵਿੱਚ ਵੱਡੇ ਵੱਡੇ ਟੋਏ ਪਏ ਆ ਕੱਲ ਖਬਰਾਂ ਵਿੱਚ ਵੀ ਚੱਲ ਰਿਹਾ ਸੀ ਦੇਖਿਆ ਸਾਰੇ ਲੋਕਾਂ ਨੇ ਵੀ ਜਿਹੜੇ ਵੱਡੇ ਵੱਡੇ ਟੋਏ ਆ ਉਹਨਾਂ ਕਾਰਨ ਹੀ ਇਹ ਹਾਸੇ ਵਾਪਰ ਰਹੇ ਆ ਉਹਨਾਂ ਕਾਰਨ ਜਿਹੜੇ ਚਾਰ ਲੋਕਾਂ ਦੀ ਮੌਤ ਹੋ ਗਈ ਬੜੇ ਦੁਖਾਈ ਆ ਇਸ ਕਰਕੇ ਅੱਜ ਮੰਗ ਪੱਤਰ ਦੇਣ ਆਏ ਐ ਅਸੀਂ ਸਾਬ ਜਿੱਦਾਂ ਆਪਣੀ ਸੌਡੀਨ ਫਲੋਰ ਆ ਇਹ ਜਿਹੜੀ ਛੜਕਿਆ ਲੁਧਿਆਣੇ 'ਚ ਪੈਂਦੀ ਆ ਫਰੋਚ ਕਮਿਊਨਿਟੀ 'ਚ ਪੈਂਦੀ ਆਪਣੀ ਬੜੀ ਬੰਦਪਾਗੀ ਗੱਲ ਆ ਇਹ ਵੀ ਫਲੋਰ ਏਰੀਆ ਹੋਵੇ ਇਹ ਸੜਕ ਲੁਧਿਆਣੇ 'ਚ ਪੈਂਦੀ ਹੋਵੇ ਸਰਕਾਰ ਨੂੰ ਵਿਚਾਰ ਕਰਨਾ ਚਾਹੀਦਾ ਇੱਥੇ ਤੇ ਪ੍ਰਸ਼ਾਸਨ ਨੂੰ ਵਿਚਾਰ ਕਰਨਾ ਚਾਹੀਦਾ ਵੀ ਮੰਨ ਲਓ ਜੇ ਸੜਕਾਂ ਆ ਫਲੋਰ ਏਰੀਆ ਦੀਆਂ ਉਹਦੇ ਫਲੋਰ ਦੇ ਵਿੱਚੇ ਪੈਣੀਆਂ ਚਾਹੀਦੀਆਂ ਫਲੋਰ ਉਹਦਾ ਪ੍ਰਬੰਧ ਕਰੇ ਉਹਦੇ ਵਿੱਚ ਜਿਹੜੇ ਸਰਕਾਰ ਵਾਲੇ ਉਹਦਾ ਪ੍ਰਬੰਧ ਕਰਨ ਇਸ ਕਰਕੇ ਮੰਦਭਾਗੀ ਸਰ ਜਿਹੜਾ ਮੰਗ ਪੱਤਰ ਕੱਲ ਬਹੁਤ ਹੀ ਮੰਦਭਾਗੀ ਇਨਸੀਡੈਂਟ ਜਿਹੜਾ ਆ ਵਾਪਰਿਆ ਹੈ ਦਾ ਗੜੀ ਤੇ ਪਿੱਚੂ ਵਾਲ ਫੰਡ ਦੇ ਗਿਸ਼ਤਾਰ ਤੇ ਜਿਹਦੇ ਵਿੱਚ ਸਾਡੇ ਕੜਿਆਣਾ ਪਿੰਡ ਦੀਆਂ ਤਿੰਨ ਔਰਤਾਂ ਦਾ ਜਿਹੜਾ ਉਹਦੀ ਮੌਤ ਹੋ ਗਈ ਜਿਹੜੇ ਪੱਗੂ ਜਿਹੜੇ ਹੋਰ ਲੋਕ ਉਹ ਜ਼ਖਮੀ ਆ ਸੋ ਅਸੀਂ ਸਰਕਾਰ ਕੋਲੋਂ ਇਹ ਮੰਗ ਕਰਦੇ ਹਾਂ ਕਿ ਜਿਹੜੇ ਮ੍ਰਿਤਕ ਪਰਿਵਾਰ ਹਨ ਉਹਨਾਂ ਨੂੰ ਘੱਟੋ-ਘੱਟ 5 ਲੱਖ ਰੁਪਏ ਜਿਹੜਾ ਆ ਉਹ ਮੁਆਵਜ਼ਾ ਦਿੱਤਾ ਜਾਵੇ ਤੇ ਜਿਹੜੇ ਦੂਸਰੇ ਜ਼ਖਮੀ ਲੋਕ ਹੈਗੇ ਆ ਤੇ ਉਹਨਾਂ ਦਾ ਇਲਾਜ ਪੰਜਾਬ ਸਰਕਾਰ ਆਪਣੇ ਖਰਚੇ ਦੇ ਉੱਤੇ ਕਰਵਾ ਦੇ ਕਿਉਂਕਿ ਉਹ ਉਹਨਾਂ ਦੇ ਘਰ ਦੀ ਆਰਥਿਕ ਹਾਲਤ ਬਹੁਤ ਹੀ ਤਕਸਤਾ ਹੈ ਉਹ ਆਪਣਾ ਇਲਾਜ ਕਰਵਾਉਣ ਦੇ ਸਮਰੱਥ ਨਹੀਂ ਹਨ ਸੋ ਅਸੀਂ ਲੋਕ ਅੰਸ਼ਾ ਮੰਚ ਦੀ ਸੂਚੀ ਸੇਮ ਤੋਂ ਜੀਰੀ ਮੰਗ ਸਰਕਾਰ ਤੋਂ ਕਰਦੇ ਹਾਂ